ਜੇ ਤੁਸੀਂ ਦਿੱਲੀਓਂ 1 ਡਿਗਰੀ ਦੇ ਐਂਗਲ ਤੋਂ ਗਲਤ ਚੱਲ ਪਏ, ਅੰਮ੍ਰਿਤਸਰ ਸਾਹਿਬ ਜਾਣ ਦੀ ਬਜਾਏ ਤੁਸੀਂ ਪਤਾ ਨਹੀਂ ਉਹ ਊਨੇ ਤੋਂ ਗਾਂਹ ਕਿਤੇ ਜਾ ਕੇ 1 ਡਿਗਰੀ ਤੇ ਨਿਕਲਣਾ। ਉਸ ਤੋਂ ਬਾਅਦ ਇਹ ਮਾਹੌਲ ਚੱਲਿਆ ਕਿ ਜੀ ਵਰਲਡ ਬੈਂਕ ਦੇ ਪ੍ਰੋਜੈਕਟ ਆ ਰਹੇ ਨੇ, ਪੰਜਾਬ ਦਾ ਪਾਣੀ ਬੜਾ ਖਰਾਬ ਹੈ। ਸਰਵੇ ਹੋਇਆ, ਉਹਦੇ 'ਚ ਇਹ ਗੱਲ ਮਧੋਲੀ ਗਈ। 87% ਪੰਜਾਬ ਦੇ ਪਿੰਡਾਂ 'ਚ ਇਹ ਚਰਚਾ ਹੋਈ ਵੀ ਇਹਨਾਂ 'ਚ ਪਾਣੀ ਪੀਣ ਵਾਲਾ ਜਿਹੜਾ ਏ ਉਹ ਨਾ ਪੀਣ ਯੋਗ ਹੋਈ ਜਾ ਰਿਹਾ।
87?
87% ਪੰਜਾਬ ਦੇ ਪਿੰਡਾਂ ਦਾ।
ਅੱਛਾ ਜੀ, ਮਤਲਬ 8-9 ਹਜ਼ਾਰ।
ਹੱਲੇ ਵੀ ਘੰਟੀ ਨਹੀਂ ਖੜਕੀ ਕਿਸੇ ਤੇ। ਖੜਕੀ ਹੋਏਗੀ, ਸਾਨੂੰ ਕਿੱਥੋਂ ਪਤਾ ਲੱਗਣਾ? ਜਦੋਂ ਸੱਤਾ 'ਚ ਹੈਗੇ ਉਹ ਤੇ ਫਿਰ ਪਤਾ ਲੱਗੇਗਾ ਵੀ ਆ ਐਡਮਿਨਿਸਟ੍ਰੇਟਿਵ ਇਹਦਾ।
9000 ਤੋਂ ਵੱਧ ਪਿੰਡ ਹੋ ਗਿਆ।
9000 ਤੋਂ ਵੱਧ ਪਿੰਡ ਹੋ ਗਿਆ ਜੀ, 9000 ਤੋਂ ਵੀ ਜ਼ਿਆਦਾ ਹੋ ਗਿਆ। ਸਾਰੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਸਪਰੈਡ ਓਵਰ ਸੀ। ਉਹਦਾ ਇਲਾਜ ਕੀ ਨਿਕਲਿਆ? ਮੈਂ ਪੁੱਛਿਆ ਕਿਤੇ ਚਿੱਠੀ ਪੱਤਰੀ ਲਿਖਣ 'ਚ, ਕਿਉਂ ਜਦੋਂ ਤੱਕ ਸਰਕਾਰੀ ਕਾਗਜ਼ ਨਹੀਂ ਬਣੇਗਾ ਉਦੋਂ ਤੱਕ ਗੱਲ ਕੋਈ ਨਹੀਂ। ਗੱਲਾਂ ਬਾਤਾਂ ਜਿੰਨੀਆਂ ਮਰਜ਼ੀ, ਅੱਜਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਚੱਲਦੀਆਂ, ਕੁਝ ਉਹਦਾ ਤੱਤ ਨਿਕਲਦਾ?
ਇਹ ਅੱਜ ਵੀ 9000 ਦੇ ਕਰੀਬ ਪਿੰਡਾਂ ਦਾ?
ਨਹੀਂ ਨਹੀਂ, ਹੁਣ ਤੇ 100% ਹੋ ਗਏ ਹੋਣੇ ਨੇ ਜੀ। ਉਹਦਾ ਫਿਰ ਜਵਾਬ ਸੁਣ ਲਓ ਨਾ ਜੀ ਤੁਸੀਂ, ਹੋਰ ਹੈਰਾਨੀ ਕੀ ਹੋਈ। ਮੈਂ ਇੱਕ ਚਿੱਠੀ ਲਿਖੀ ਮੁੱਖ ਮੰਤਰੀ ਸਾਹਿਬ ਨੂੰ, ਉਹ ਚਲੋ ਉਹਦੀ ਗੱਲ 'ਚ ਬਾਅਦ 'ਚ ਜਾਂਦੇ ਆ। ਮੈਨੂੰ ਇਹ ਪਤਾ ਲੱਗਾ ਜੀ ਪੰਜਾਬ ਦੇ 100% ਪਿੰਡਾਂ ਨੂੰ ਅਸੀਂ ਜਲ ਸਪਲਾਈ ਸਕੀਮ ਨਾਲ ਜੋੜ ਦੇਣ ਲੱਗੇ ਆ, ਤੇ ਮਸਲਾ ਹੀ ਕੋਈ ਨਹੀਂ। ਇਹ ਕਿਸੇ ਨੇ ਨਹੀਂ ਪੁੱਛਿਆ ਵੀ ਇੰਨਾ ਪਾਣੀ ਜ਼ਹਿਰੀਲਾ ਕਿਉਂ ਹੋਇਆ? 100% ਜੇ ਸਟੇਟ ਦੀ ਇੰਨੀ ਪੋਜੀਸ਼ਨ ਹੈਗੀ ਏ ਕਿ ਇੰਨਾ ਪੈਸਾ ਤੁਸੀਂ ਖਰਚ ਸਕਦੇ ਹੋ, ਤੇ ਨੌਬਤ ਹੀ ਕਿਉਂ ਆਈ? ਉਹ ਬਾਅਦ 'ਚ ਪਤਾ ਲੱਗਾ ਜੀ ਇਹ ਮਲਟੀਲੈਟਰਲ ਏਜੰਸੀਆਂ ਤੋਂ ਕਰਜ਼ਾ ਹੈ, ਜਿੰਨੀਆਂ NABARD, Asian Development Bank, World Bank ਸਾਰੇ, ਤੇ ਉੱਥੇ ਨਾਰੀਅਲ ਤੋੜ ਕੇ ਤੇ ਉਦਘਾਟਨ ਹੁੰਦੇ ਆ ਸਕੀਮਾਂ ਦਾ। ਤਾਂ ਪਬਲਿਕ ਹੈਲਥ ਮਹਿਕਮਾ ਚਰਚਾ 'ਚ ਆ ਗਿਆ। ਹੁਣ ਅੱਜ ਦੇ ਦਿਨ ਇਹ ਕਿਹਾ ਜਾ ਰਿਹਾ ਵੀ ਜੀ 100% ਪਿੰਡਾਂ 'ਚ ਜਲ ਸਪਲਾਈ ਸਕੀਮਾਂ ਲੱਗੀਆਂ। ਸਾਡੇ ਤੁਹਾਡੇ ਵਰਗੇ ਜਦੋਂ ਜਾਂਦੇ, ਲਓ ਜੀ ਸਾਡੇ ਪਿੰਡ ਟੈਂਕੀ ਲਾਓ ਜੀ। ਕਿਸੇ ਬੰਦੇ ਨੇ ਇਹ ਕਿਹਾ ਵੀ ਇਹ ਮਸਲਾ ਕਿਉਂ ਆ ਰਿਹਾ, ਤੁਸੀਂ ਇਹਦੇ ਤੇ ਸਟੱਡੀ ਕਰਾਓ, ਇੰਨਾ ਪੈਸਾ ਚਿੱਟੇ ਹਾਥੀ ਬੰਨ੍ਹੇ ਨੇ। ਪਹਿਲਾਂ ਤੇ ਉਹ ਸਿਵਲ ਕੰਸਟਰਕਸ਼ਨ ਦੇ ਠੇਕੇ ਨੇ, ਤੁਹਾਨੂੰ ਪਤਾ ਜਿਸ ਤਰ੍ਹਾਂ ਚੱਲਦੇ ਨੇ ਉਹ। ਉਹ ਆ ਗਏ, ਵੱਡੀਆਂ ਮਸ਼ੀਨਾਂ ਲਾ ਕੇ ਡੀਪ ਵੈਲ ਤੇ ਬੋਰ ਹੋ ਗਏ। ਪਹਿਲੇ ਤਾਲੂ 'ਚ ਤੇ ਪਾਣੀ ਨਹੀਂ ਲੱਭਾ, ਦੂਜੇ 'ਚ ਕਿਉਂਕਿ 600 ਫੁੱਟ ਤੋਂ ਡੂੰਘਾ ਕੱਢਣਗੇ, ਉਹ ਹਜ਼ਾਰ ਹਜ਼ਾਰ ਫੁੱਟ ਤੇ ਬੋਰ ਹੋ ਗਏ। ਕੰਸਟਰਕਸ਼ਨ ਕਾਸਟ ਇੰਨੀ ਹੋ ਗਈ। ਹੁਣ ਉਹਨੂੰ ਆਪਰੇਸ਼ਨਲ ਧਿਆਨ ਕਿਸੇ ਨੇ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਇਹਨੂੰ ਚਲਾਏਗਾ ਕੌਣ, ਇਹ ਰੈਵਨਿਊ ਸਸਟੇਨ ਕਿੱਦਾਂ ਕਰਨਗੀਆਂ। ਇੱਕ ਗੱਲ ਚੱਲੀ ਜੀ, 10-10 ਰੁਪਏ ਟੂਟੀ ਲਾ ਦਿਓ ਪ੍ਰਤੀ ਪਿੰਡ। ਉਹ ਲੱਗ ਗਿਆ, ਕਿਸੇ ਨੇ ਦਿੱਤੀ, ਕਿਸੇ ਨੇ ਨਹੀਂ ਦਿੱਤੀ। ਹੁਣ ਵਾਟਰ ਕੰਜ਼ਰਵੇਸ਼ਨ ਦਾ ਹਿਸਾਬ ਲੈ ਲਓ, ਮੈਂ ਦਾਅਵੇ ਨਾਲ ਕਹਿਣਾ, ਵੇਖੀਆਂ ਨੇ ਚੀਜ਼ਾਂ, ਕਿਸੇ ਟੂਟੀ ਹੈ ਨਹੀਂ, ਸਿੱਧੀਆਂ ਪਾਈਪਾਂ ਚੱਲਦੀਆਂ ਨੇ, ਪਾਣੀ ਜਾਈ ਜਾ ਰਿਹਾ। ਵਾਟਰ ਵੇਸਟੇਜ ਹੋ ਗਈ, ਉਹ ਸੀਪੇਜ ਉਸੇ ਪਿੰਡ 'ਚ ਜਾ ਰਹੀ ਹੈ। ਕਿੱਥੇ ਸੀ ਉਹ ਇਨਫੋਰਸਮੈਂਟ ਏਜੰਸੀ?